ਸੁੱਤੇ ਮੇਰੇ ਜੀ ਭਾਗ ਜਾਗ ਪਏ, ਸੁੱਤੇ ਮੇਰੇ ਜੀ ਭਾਗ ਜਾਗ ਪਏ। ਸੁੱਤੇ ਮੇਰੇ ਜੀ ਭਾਗ ਜਾਗ ਪਏ, ਸੁੱਤੇ ਮੇਰੇ ਜੀ ਭਾਗ ਜਾਗ ਪਏ। ਉਹ ਕੋਈ ਪੁਰਬਲਾ ਕਰਮ ਸੀ ਮੇਰਾ, ਸੰਗ ਹੋ ਗਿਆ ਸਾਧੂਆਂ ਦਾ। ਕੋਈ ਪੁਰਬਲਾ ਕਰਮ ਸੀਗਾ ਮੇਰਾ, ਸੰਗ ਹੋ ਗਿਆ ਸਾਧੂਆਂ ਦਾ। ਪੁਰਬ ਕਰਮ ਅੰਕਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਸ਼੍ਰੀਮਾਨ SANT BABA TEJA SINGH JI MAHARAJ RARA SAHIB, ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਅੰਦਰ ਨਗਰ ਪੀੜ ਵਿਖੇ ਕਿੰਨੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਅੱਜ ਗੁਰੂ ਦਸਮ ਪਾਤਸ਼ਾਹ ਮਹਾਰਾਜ ਦਾ ਵੀ ਪ੍ਰਕਾਸ਼ ਦਿਹਾੜਾ ਹੈ। ਪ੍ਰੇਮੀਓ, ਮਹਾਂਪੁਰਸ਼ਾਂ ਨੇ ਦਰਸ਼ਨ ਦਿੱਤੇ ਨੇ। ਮੇਰਾ ਬੋਲਣਾ ਹੁਣ ਕੋਈ ਬਾਹਲਾ ਮਾਇਨੇ ਨਹੀਂ ਰਖਾਉਂਦਾ। ਮੈਂ ਖਿਮਾ ਵੀ ਮੰਗੀ ਸੀ, ਪਰ ਮਹਾਂਪੁਰਖਾਂ ਦਾ ਬਚਨ ਮੰਨਣ ਦੇ ਅੰਦਰ ਹੀ ਸੁੱਖ ਹੈ। ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ, ਉਹਨਾਂ ਨੂੰ ਸੰਤ ਮਹਾਰਾਜ ਜੀ ਵੱਡੇ, ਕਿਉਂਕਿ ਮੇਰਾ ਅਰਜਨ ਸਿੰਘ ਜੀ ਇਸੇ ਨਗਰ ਦੇ ਸੀਗੇ, ਸੰਤ ਮਹਾਰਾਜ ਦੇ ਬਸਤਰ ਸਿਉਂਦੇ ਸੀ, ਉਹਨਾਂ ਦੇ ਨਾਲ ਬਹੁਤ ਪ੍ਰੇਮ ਸੀ। ਉਹ ਕਹਿੰਦੇ ਮਹਾਰਾਜ ਜੀ ਕਿਤੇ ਕਿਤੇ ਪਿਆਰ ਦੇ ਅੰਦਰ ਆ ਕੇ ਨਾਮਦੇਵ ਕਹਿ ਕੇ ਆਵਾਜ਼ ਮਾਰਦੇ ਹੁੰਦੇ ਸੀ ਇਹਨਾਂ ਨੂੰ, ਨਾਮਦੇਵ ਜੀ। ਗੁਰੂ ਦੀ ਜਿਹੜੀ ਬਖਸ਼ਿਸ਼ ਹੈ, ਖੁਸ਼ੀ ਹੈ, ਕਿਉਂਕਿ ਤੋ ਪ੍ਰਸੰਨ ਪਏ ਗੁਰਦੇਵ ਪੂਰਨ ਪਈ ਸੇਵਕ ਕੀ ਸੇਵ। ਸੇਵਾ ਉਸੇ ਵੇਲੇ ਪੂਰੀ ਹੋ ਜਾਂਦੀ ਹੈ ਜਦੋਂ ਸਤਿਗੁਰੂ ਦੀ ਖੁਸ਼ੀ ਹੋ ਜੇ। ਮੌਜੂਦਾ ਜੋ ਸੰਪਰਦਾਇ ਦੇ ਮੁਖੀ ਨੇ ਸੰਤ ਮਹਾਰਾਜ ਸੰਤ ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਨੇ ਦਰਸ਼ਨ ਦਿੱਤੇ ਨੇ। ਹੁਣ ਉਹਨਾਂ ਦਾ ਸਮਾਂ, ਮੈਂ ਇੱਕ ਦੋ ਪੰਕਤੀਆਂ ਹੋਰ ਪੜ੍ਹ ਕੇ, ਧਾਰਨਾ ਪੜ੍ਹ ਕੇ ਖਿਮਾ ਮੰਗਦਾ। ਮੈਂ ਇੱਕ ਮਹਾਂਪੁਰਸ਼ਾਂ ਦਾ ਬਚਨ ਮੰਨ ਕੇ, ਕਿਉਂਕਿ ਆਪ ਤੋਂ ਵੱਡੇ ਬੈਠੇ ਹੋਣ। ਅਸੀਂ ਤਾਂ ਮੰਡੀ ਅਹਿਮਦਗੜ੍ਹ ਗੁਰਦੁਆਰਾ ਸਾਹਿਬ 'ਚ ਦੀਵਾਨ ਹੁੰਦੇ ਸੀ। ਮਹਾਂਪੁਰਸ਼ਾਂ ਨੇ ਉਦੋਂ ਇੱਕੋ ਹੀ ਗੱਡੀ ਜਥੇ ਦੀ ਆਉਂਦੀ ਹੁੰਦੀ ਸੀ। ਇਹਨਾਂ ਨੇ ਫਿਰ ਲੰਗਰ 'ਚ ਪਿਛਲੇ ਪਾਸੇ ਸੈਰ ਕਰਨੀ, ਅਸੀਂ ਉੱਥੇ ਨਮਸਕਾਰ ਕਰਨ ਜਾਣਾ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਵਰਗੇ ਹਾਂ ਅਸੀਂ। ਤੋ ਆਓ ਬੜੇ ਪ੍ਰੇਮ ਨਾਲ। ਗੰਗਾ ਜਮਨਾ ਗੋਦਾਵਰੀ ਸਰਸਵਤੀ ਉਦਮ ਕਰੇ ਤੋੜ ਸਾਧੂ ਕੀ ਤਾਈ, ਕਿਲਵਿਖ ਮੈਲ ਪਰੇ ਪਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ। ਗੰਗਾ ਸੁਰਗ ਲੋਕ ਦੇ ਵਿੱਚੋਂ ਆ ਕੇ ਇਹੋ ਜਿਹੇ ਮਹਾਂਪੁਰਸ਼ਾਂ ਦੀ ਧੂੜੀ ਨੂੰ ਚਾਹੁੰਦੀ ਹੈ। ਗੰਗਾ ਸੁਰਗ ਲੋਕ ਵਿੱਚੋਂ ਆ ਕੇ ਧੂੜੀ ਮੰਗੇ ਸਾਧੂਆਂ ਦੀ। ਗੰਗਾ ਸੁਰਗ ਲੋਕ ਵਿੱਚੋਂ ਆ ਕੇ ਧੂੜੀ ਮੰਗੇ ਸਾਧੂਆਂ ਦੀ।
ਤੂੜੀ ਮੰਗੇ ਜੀ ਸਾਧੂਆਂ ਦੀ, ਤੂੜੀ ਮੰਗੇ ਜੀ ਪੂਰੇ ਸਾਧੂਆਂ ਦੀ। ਉਹ ਗੰਗਾ ਸੁਰਗ ਲੋਕ ਵਿੱਚੋਂ ਆ ਕੇ, ਗੰਗਾ ਸੁਰਗ ਲੋਕ ਵਿੱਚੋਂ ਆ ਕੇ। ਆਓ ਜਿਸ ਸਮੇਂ ਦੀ ਆਪਾਂ ਉਡੀਕ ਕਰਦੇ ਸੀ ਮਹਾਂਪੁਰਸ਼ਾਂ ਤੋਂ ਇਲਾਹੀ ਪ੍ਰਵਚਨ ਸੁਣ ਕੇ ਆਪਣੇ ਜੀਵਨ ਨੂੰ ਸਫਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ, ਇਹ ਸਨ ਬਾਬਾ ਰਜਨੀਸ਼ ਸਿੰਘ ਜੀ ਨੱਥੂ ਮਾਜਰੇ ਵਾਲੇ। ਇਹਨਾਂ ਨੂੰ ਗੁਰੂ ਘਰ ਦੀ ਸਨਮਾਨ ਨਿਸ਼ਾਨੀ ਸੰਤ ਜੀ ਮਹਾਰਾਜ ਦੇ ਰਹੇ ਨੇ। ਨਾਲ ਹੀ ਮੈਂ ਬੇਨਤੀ ਕਰਾਂ ਭਾਈ ਜਸਵੀਰ ਸਿੰਘ ਜੀ ਮਹਿਮੇ ਸ਼ਾਹ ਰੂਪੋਂ ਵਾਲੇ, ਉਹ ਵੀ ਸਟੇਜ ਤੇ ਆਏ ਨੇ, ਉਹਨਾਂ ਦਾ ਵੀ ਧੰਨਵਾਦ, ਉਹਨਾਂ ਦਾ ਸਨਮਾਨ ਵੀ ਬਾਅਦ 'ਚ ਕੀਤਾ ਜਾਣਾ। ਆਓ ਸਾਧ ਸੰਗਤ ਜੀ, ਜਿਸ ਸਮੇਂ ਦੀ ਆਪਾਂ ਨੂੰ ਸਾਰਿਆਂ ਨੂੰ ਉਡੀਕ ਸੀ, ਭਾਵੇਂ ਸਵੇਰ ਤੋਂ ਲੈ ਕੇ ਅੱਜ ਦੇ ਦੀਵਾਨ ਚੱਲ ਰਹੇ ਨੇ, ਜਿਸ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰਪ੍ਰਸਤੀ ਦੇ ਹੇਠ ਔਰ ਇਸ ਸੰਪਰਦਾਇ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਦੇਖ ਰੇਖ ਦੇ ਹੇਠ ਇਹ ਸਮਾਗਮ ਚੱਲ ਰਹੇ ਨੇ। ਸੋ ਬਹੁਤ ਹੀ ਮਹਾਂਪੁਰਸ਼ਾਂ ਨੇ ਸਵੇਰ ਤੋਂ ਲੈ ਕੇ ਹਾਜ਼ਰੀਆਂ ਭਰੀਆਂ ਨੇ। ਸੋ ਆਓ ਹੁਣ ਸਮਾਂ ਹੋ ਗਿਆ ਹੈ, ਆਪਾਂ ਸਾਰੇ ਬਹੁਤ ਹੀ ਸਤਿਕਾਰਯੋਗ ਜੋ ਇਸ ਵੱਡੀ ਸੰਪਰਦਾਇ ਦੇ ਮੌਜੂਦਾ ਮੁਖੀ ਨੇ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ, ਉਹਨਾਂ ਨੇ ਕੀਰਤਨ ਔਰ ਵਿਖਿਆਨ ਰਾਹੀਂ ਔਰ ਮਹਾਂਪੁਰਸ਼ਾਂ ਦੇ ਜੀਵਨ ਰਾਹੀਂ ਸਾਰੀਆਂ ਸੰਗਤਾਂ ਨੂੰ ਜੋ ਚਾਨਣਾ ਪਾਉਣਾ ਹੈ। ਭਾਵੇਂ ਅੱਜ ਧੰਨ ਧੰਨ ਸਤਿਗੁਰੂ ਸ਼੍ਰੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਵੀ ਪ੍ਰਕਾਸ਼ ਦਿਹਾੜਾ ਇਸ ਸਬੱਬ ਦੇ ਨਾਲ ਅੱਜ ਉਹ ਵੀ ਉਸ ਸੰਬੰਧੀ ਵੀ ਸੰਤ ਮਹਾਰਾਜ ਜੀ ਅੱਜ ਪਹਿਲਾਂ ਰਾੜਾ ਸਾਹਿਬ ਵੀ ਦੀਵਾਨ ਸਜਾ ਕੇ ਆਏ ਨੇ। ਆਓ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਬੇਨਤੀ ਕਰੂੰਗਾ, ਜਿੰਨੀਆਂ ਵੀ ਸੰਗਤਾਂ ਬਾਹਰ ਹਜੇ ਫਿਰਦੀਆਂ ਨੇ ਸੇਵਾਦਾਰਾਂ ਤੋਂ ਬਿਨਾਂ, ਉਹਨਾਂ ਨੂੰ ਬੇਨਤੀ ਆ ਆਓ ਪੰਡਾਲ ਦੇ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ। ਰਹਿੰਦੇ ਸਮੇਂ ਦਾ ਆਪਾਂ ਸਾਰੇ ਜੋ ਫਾਇਦਾ ਲਈਏ। ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਕੀਰਤਨ ਔਰ ਵਿਖਿਆਨ ਰਾਹੀਂ ਨਿਹਾਲ ਕਰ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਤਨਾਮ ਸਤਨਾਮ ਸ੍ਰੀ ਵਾਹਿਗੁਰੂ। ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ, ਮਨ ਸਾਂਤ ਆਈ ਵਜੀ ਵਧਾਈ। ਮਨ ਸਾਂਤ ਆਈ ਵਜੀ ਵਧਾਈ, ਨਹਿ ਅੰਤ ਜਾਈ ਪਾਇਆ। ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ। ਬੋਲ ਭਾਈ ਜੀ। ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ।
ਹਾਂ ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਜਨਮ ਮਰਨ ਭਉ ਕਟਿਆ, ਸੰਸਾਰ ਰੋਗ ਵਿਜੋਗ ਮਿਟਾਇਆ। ਸੰਸਾਇਓ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਸਬਾਇਆ। ਜਮ ਦੰਡ ਸਿਰੋਂ ਨਾ ਉਤਰੈ, ਸਾਕਤ ਦੁਰਜਨ ਜਨਮ ਗਵਾਇਆ। ਚਰਨ ਗਏ ਗੁਰਦੇਵ ਦੇ, ਸਤ ਸ਼ਬਦ ਦੇ ਮੁਕਤ ਕਰਾਇਆ। ਭਾਉ ਭਗਤ ਗੁਰਪੁਰਬ ਕਰ, ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਜਿਹਾ ਬੀਓ ਤੇਹਾ ਫਲ ਪਾਇਆ। ਨਮਸਕਾਰ ਗੁਰਦੇਵ ਕੋ ਜੀ, ਮੇਰੀ ਨਮਸਕਾਰ ਗੁਰਦੇਵ ਕੋ। ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ। ਹਾਂ ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ। ਨਮਸਕਾਰ ਗੁਰਦੇਵ ਕੋ, ਮੇਰੀ ਨਮਸਕਾਰ ਗੁਰਦੇਵ ਕੋ।
ਸਾਧ ਸੰਗਤ, ਕਾਫੀ ਲੰਮੇ ਸਮੇਂ ਤੋਂ ਆਪ ਸਤਿਗੁਰਾਂ ਦੇ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ, ਉਹਨਾਂ ਦੀ ਸਾਲਾਨਾ ਯਾਦ, ਉਹਨਾਂ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਉਹਨਾਂ ਦੇ ਜਨਮ ਨਗਰ ਦੇ ਵਿੱਚ ਆਪ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਹੋ ਕਾਫੀ ਲੰਮੇ ਸਮੇਂ ਤੋਂ, ਔਰ ਬੜੀ ਕੜਾਕੇ ਦੀ ਠੰਡ ਹੋਣ ਦੇ ਬਾਵਜੂਦ ਵੀ ਆਪ ਹਾਜ਼ਰੀਆਂ ਭਰ ਰਹੇ ਹੋ। ਪਿੰਡ ਪਿੰਡ, ਘਰ ਘਰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਦੇ ਬਾਵਜੂਦ ਵੀ ਆਪ ਤੇ ਮਹਾਂਪੁਰਖਾਂ ਦੇ ਕੀਤੇ ਉਪਕਾਰਾਂ ਨੂੰ ਯਾਦ ਕਰਨ ਵਾਸਤੇ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ। ਆਪ ਸਭਨਾਂ ਦੇ ਅਤਿਅੰਤ ਵੱਡੇ ਭਾਗ ਨੇ, ਕਿਉਂਕਿ ਆਪ ਨੇ ਹੁਣ ਤੱਕ ਬਾਬਾਣੀਆਂ ਕਹਾਣੀਆਂ ਸਰਵਣ ਕੀਤੀਆਂ ਹਨ। ਕਥਨੀਆਂ ਸੰਤਾਂ ਤੇ ਸੁਖਾਊ ਪੰਧੀਆਂ, ਨਾਨਕ ਲੱਧੜੀਆਂ ਤਿਨਾ ਜਿਨ੍ਹਾਂ ਭਾਗ ਮਥਾਹੜੇ। ਔਰ ਨਾਲ ਸਰਬੰਸਦਾਨੀ ਸਾਹਿਬ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਉਹ ਵੀ ਆਪ ਨੇ ਸਰਵਣ ਕੀਤਾ ਹੈ। ਮਹਾਂਪੁਰਖਾਂ ਨੇ ਇਸ ਨਗਰ ਨੂੰ ਸਦੀਵੀ ਮਾਣ ਬਖਸ਼ਿਆ। ਪਿਤਾ ਸਰਦਾਰ ਰਾਮ ਸਿੰਘ ਜੀ, ਮਾਤਾ ਰਾਮ ਕੌਰ ਜੀ, ਉਹਨਾਂ ਦਾ ਸਮੁੱਚਾ ਹੀ ਪਰਿਵਾਰ, ਮਾਤਾ ਸੰਤ ਕੌਰ ਜੀ, ਇਹ ਸਾਰਾ ਹੀ ਉਹਨਾਂ ਦਾ ਸਮੁੱਚਾ ਪਰਿਵਾਰ ਵੱਡੇ ਸੰਤ ਜੀ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਇਹ ਸਾਰੇ ਸੰਗੀ ਸਨ। ਵੈਸੇ ਤੇ ਸਾਰਾ ਇਲਾਕਾ ਹੀ, ਭਾਵੇਂ ਤੁਹਾਡਾ ਇਹ ਪੀੜ ਨਗਰ ਹੈ, ਭਾਵੇਂ ਖੇੜਾ ਹੈ, ਜਗੇੜਾ ਹੈ, ਆਸ-ਪਾਸ ਦੇ ਜਿੰਨੇ ਵੀ ਨਗਰ ਨੇ, ਇਹਨਾਂ ਸਾਰੇ ਨਗਰਾਂ ਦੇ ਵਿੱਚ ਵੱਡੇ ਸੰਤ ਜੀ ਮਹਾਰਾਜ ਉਦੋਂ ਤੋਂ ਹੀ ਆਪਣੇ ਮੁਬਾਰਕ ਚਰਨ ਪਾਉਂਦੇ ਰਹੇ ਨੇ, ਉਦੋਂ ਤੋਂ ਹੀ ਇਸ ਇਲਾਕੇ ਵਿੱਚ ਕੀਰਤਨ ਕਰਦੇ ਰਹੇ ਹਨ, ਜਦੋਂ ਤੋਂ ਆਪ ਨੇ ਰੌੜਾ ਸਾਹਿਬ ਦੀ ਢੱਕੀ ਨੂੰ ਭਾਗ ਲਾਇਆ। ਔਰ ਜਿਹਨਾਂ ਮਹਾਂਪੁਰਖਾਂ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ, ਇਹਨਾਂ ਨੇ ਵੀ।